ਤਾਂ ਗੁਲਾਬ ਸਿੱਧੂ ਜਿਹੜੇ ਹੈ ਉਹ ਪਹੁੰਚੇ ਸੀ ਮਿਲਣ ਦੇ ਲਈ, ਰਾਜਵੀਰ ਜਵੰਦਾ ਦਾ ਹਾਲ ਚਾਲ ਜਾਣਨ ਦੇ ਲਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। 2 ਮਿੰਟ ਜਿਹੜਾ ਗੁਲਾਬ ਸਿੱਧੂ ਹੁਣਾਂ ਨਾਲ ਗੱਲਬਾਤ। ਬਈ ਤੁਸੀਂ ਜਾ ਕੇ ਆਏ ਹੋ, ਕਿਵੇਂ ਆ ਸਿਹਤ, ਕੀ ਕਹਿ ਰਹੇ ਨੇ ਹੁਣ ਡਾਕਟਰ?
ਬਾਹਰ ਅਰਦਾਸ ਬੇਨਤੀ ਕਰੋ ਜੀ। ਡਾਕਟਰ ਹਜੇ ਸਾਡੀ ਗੱਲ ਨਹੀਂ ਹੋਈ ਜੀ ਡਾਕਟਰਾਂ ਨਾਲ, ਪਰ ਸਾਰੇ ਪੰਜਾਬ ਨੂੰ ਜਿੰਨੇ ਵੀ ਜਾਣੇ ਦੇਖਦੇ ਆ, ਅਰਦਾਸ ਬੇਨਤੀ ਕਰਿਓ ਭਰਾ ਠੀਕ ਹੋ ਜੇ।
ਹੂੰ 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 ਕਿਉਂਕਿ ਮੈਂ ਪਹਿਲਾਂ ਗੱਲ ਕਰ ਰਿਹਾ ਸੀ, ਮੈਂ ਹਿੱਕ ਦੇ ਜ਼ੋਰ ਨਾਲ ਗਾਉਣ ਵਾਲੇ ਚੁਣਿੰਦਾ ਸਿੰਗਰ ਹੀ ਬਚੇ ਆ ਜਦੋਂ ਤੁਹਾਡਾ ਨਾਮ ਆਉਂਦਾ ਰਾਜਵੀਰ ਜਵੰਦਾ, ਹੁਣ ਰਣਜੀਤ ਬਾਵਾ ਹੋਵੇ, ਜੀ ਖਾਨ ਹੋਣ।
ਬਹੁਤ ਵੱਡਾ ਗਵੱਈਆ ਸੀ ਬਾਈ ਅਤੇ ਸਾਡਾ ਭਰਾ, ਅਤੇ ਪਰਮਾਤਮਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ, ਜਲਦੀ ਠੀਕ ਹੋਵੇ, ਆਪਦੇ ਪਰਿਵਾਰ 'ਚ ਉੱਦਾਂ ਹੀ ਜਿੱਦਾਂ ਆਪਦੀ ਜ਼ਿੰਦਗੀ ਨੂੰ ਮਸਤ ਮੌਲਾ ਹੋ ਕੇ ਜਿਉਂਦਾ ਸਾਡਾ ਭਰਾ, ਉਵੇਂ ਹੀ ਦੁਬਾਰੇ ਫੇਰ ਅਖਾੜੇ ਲਾਵੇ ਸਾਡਾ ਭਰਾ ਬਹੁਤ ਜਲਦੀ ਪਰਮਾਤਮਾ।
ਇੰਜਰੀ ਕਿੰਨੀ ਕੁ ਹੈ ਵੀਰੇ, ਤੁਸੀਂ ਜਾ ਕੇ ਆਏ, ਕਿਉਂਕਿ ਸਾਰੀ ਦੁਨੀਆ ਦੇਖ ਰਹੀ ਹੈ, ਜਾਣਨਾ ਚਾਹੁੰਦੀ ਹੈ ਕਿ ਕਿੰਨੀ ਕੁ ਇੰਜਰੀ ਹੈ।
ਇੰਜਰੀ ਸਾਡੀ ਅਸੀਂ ਡਾਕਟਰਾਂ ਨਾਲ ਗੱਲ ਨਹੀਂ ਹੋਈ ਕਿਉਂਕਿ ਸਾਰੀ ਇੰਡਸਟਰੀ ਪਹੁੰਚੀ ਵੀ ਆ।
ਹੂੰ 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 ਹੂੰ
ਸੋ ਬਸ ਇੱਦਾਂ ਵੀ ਪਰਮਾਤਮਾ ਬਹੁਤ ਜਲਦੀ ਠੀਕ ਕਰੇ ਭਰਾ ਨੂੰ ਜੀ।
ਹੈਡ ਇੰਜਰੀ ਕਿਹਾ ਜਾ ਰਿਹਾ ਕਿ ਹੈਡ ਇੰਜਰੀ ਹੈ।
ਹਾਂਜੀ, ਹੈਡ ਇੰਜਰੀ ਹੈਗੀ ਅਤੇ ਬਾਕੀ ਡਾਕਟਰਾਂ ਨੂੰ ਪਤਾ ਜੀ ਜ਼ਿਆਦਾ, ਸਾਨੂੰ ਜ਼ਿਆਦਾ ਨਹੀਂ ਪਤਾ, ਪਰ ਬਸ ਇਹ ਦੁਆ ਕਰਿਓ ਪਰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਭਰਾ ਨੂੰ।
ਹੂੰ ਹਾਂ, ਤਾਂ ਬਿਲਕੁਲ ਅਸੀਂ।